amritsar ਦੇ ਵਿੱਚ ਲਗਾਤਾਰ ਬਲਾਸਟ ਦੀਆਂ ਖਬਰਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ। ਕਿਤੇ ਥਾਣਿਆਂ ਦੇ ਵਿੱਚ ਤੇ ਕਿਤੇ ਥਾਣਿਆਂ ਦੇ ਬਾਹਰ ਜੋ ਇਹ ਖਬਰਾਂ ਨੇ, ਅਜਿਹੇ ਦੇ ਵਿੱਚ ਲੋਹੜੀ ਵਾਲੀ ਰਾਤ ਤੋਂ ਅਗਲੇ ਦਿਨ ਹੀ ਇਹ ਵੱਡੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ amritsar ਵਿੱਚ bhagwant maan ਸੀਐਮ ਦੀ ਫੇਰੀ ਨੂੰ ਲੈ ਕੇ ਭਾਵੇਂ ਕਿ ਚਰਚਾਵਾਂ ਸਨ, ਅਜਿਹੇ ਦੇ ਵਿੱਚ ਬਲਾਸਟ ਹੋਣ ਦੀ ਖਬਰ ਆਈ। ਜਿਸ ਰੋਡ ਤੋਂ bhagwant maan ਹੋਰਾਂ ਨੇ ਲੰਘਣਾ ਸੀ, ਉਸੇ ਰੋਡ ਤੇ ਰਸਤੇ ਤੇ ਇੱਕ ਕੋਠੀ ਦੇ ਵਿੱਚ ਬਲਾਸਟ ਹੋਣ ਦੀ ਘਟਨਾ ਵਾਪਰੀ ਹੈ। ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆ ਕਿਹਾ ਹੈ ਕਿ ਅੱਜ ਸਰਦਾਰ ਜੁਝਾਰ ਸਿੰਘ ਐਵਨਿਊ ਤੋਂ ਇੱਕ ਘਰ ਤੋਂ ਕਾਲ ਆਉਂਦੀ ਹੈ ਕਿ ਇੱਥੇ ਧਮਾਕਾ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਇੱਕ ਦਾਰੂ ਦੀ ਬੋਤਲ ਟੁੱਟੀ ਹੋਈ ਸੀ, ਜਿਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਧਮਾਕੇ ਦੀ ਆਵਾਜ਼ ਆਈ ਹੈ। ਤੇ ਦੂਸਰੇ ਪਾਸੇ ਡੀਸੀਪੀ ਹਰਪ੍ਰੀਤ ਸਿੰਘ ਮੰਡੇਰ ਨੇ ਸਪਸ਼ਟ ਕੀਤਾ ਹੈ ਕਿ ਐਵਨਿਊ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਧਮਾਕਾ ਨਹੀਂ ਹੋਇਆ।
ਜੀ।
ਮਿਸਿਸ ਚੱਲੇ ਜੋਬ ਤੇ।
ਜੀ।
ਮੈਂ ਇੱਥੇ ਸ਼ੀਸ਼ੀ ਟੁੱਟੀ ਪਈ ਸੀ, ਉਹਨਾਂ ਦੀ ਰਾਤੀ ਅਸੀਂ ਗੱਡੀ ਬਾਹਰ ਖੜੀ ਕੀਤੀ ਸੀ।
ਓਕੇ, ਗੱਡੀ ਤੁਹਾਡੀ ਬਾਹਰ ਹੀ?
ਬਾਹਰ ਹੀ ਸੀ।
ਤੇ ਧਮਾਕੇ ਦੀ ਕੋਈ ਆਵਾਜ਼ ਤੁਹਾਨੂੰ ਨਹੀਂ?
ਕੋਈ ਆਵਾਜ਼ ਨਹੀਂ, ਕੋਈ ਕੁਛ, ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਾ।
ਪਰ ਇਹ ਜਾਣਕਾਰੀ ਇਹ ਆਈ ਹੈ ਕਿ ਇੱਕ ਸੌ ਬਾਰਾਂ ਤੇ ਤੁਸੀਂ ਕਿਹਾ ਕਿ ਸਾਡੇ ਘਰ ਧਮਾਕਾ ਹੋਇਆ ਕੋਈ।
ਕਿਸੇ ਨੇ ਫੋਨ ਹੀ ਨਹੀਂ ਕੀਤਾ।
ਤੁਸੀਂ ਫੋਨ ਨਹੀਂ ਕੀਤਾ ਤੇ ਪਰ ਪੁਲਿਸ ਤੇ ਕਹਿ ਰਹੀ ਹੈ ਤੇ ਇੱਕ ਸੌ ਬਾਰਾਂ ਤੇ ਤੁਸੀਂ ਕਾਲ ਕੀਤੀ।
ਨਾ ਨਾ, ਆਪਾਂ ਨਹੀਂ ਕੀਤਾ।
ਤੇ ਪੁਲਿਸ ਕਿੱਦਾਂ ਤੁਹਾਡੇ ਘਰ ਪਹੁੰਚ ਗਈ?
ਮੇਰੇ ਮੇਰਾ ਟ੍ਰੇਸ ਕਰ ਸਕਦੇ ਫੋਨ।
ਅੱਛਾ, ਤੁਸੀਂ ਇੱਕ ਸੌ ਬਾਰਾਂ ਤੇ ਕਾਲ ਨਹੀਂ ਕੀਤੀ ਤੁਸੀਂ?
ਮੈਂ ਨਹੀਂ ਕੀਤਾ।
ਤੇ ਪੁਲਿਸ ਤੇ ਪੁਲਿਸ ਕਿੱਦਾਂ ਪਹੁੰਚ ਗਈ ਫਿਰ?
ਨਾਮ ਕੀ ਹੈ ਸਰ? ਕੀ ਕੰਮ ਕਰਦੇ ਹੋ ਸਰ ਤੁਸੀਂ?
ਮੈਂ ਟਰਾਂਸਪੋਰਟ ਦਾ ਕੰਮ।
ਤਾਂ ਸਰ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ
ਮੈਨੂੰ ਪਤਾ ਨੀ, ਸਾਨੂੰ ਸਵੇਰੇ ਅੱਠ ਵਜੇ ਪਤਾ ਲੱਗਾ, ਰਾਤ ਨੂੰ ਪਤਾ ਲੱਗਾ, ਰਾਤ ਨੂੰ।
ਤੇ ਧਮਾਕੇ ਦੀ ਆਵਾਜ਼ ਦੀ ਅਫਵਾਹ ਵਾ ਜਾਂ ਫਿਰ ਆਵਾਜ਼ ਉੱਠੀ ਕਿੱਥੋਂ?
ਵਾਹ ਆਈ ਆਈ ਦੀ ਆਵਾਜ਼ ਸਾਨੂੰ ਸਵੇਰੇ ਪਤਾ ਲੱਗਾ।
ਆਵਾਜ਼- ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰਲੇ ਗੁਆਂਢੀ ਤੁਹਾਡੇ ਕਹਿ ਰਹੇ।
ਸਰ, ਅੱਗ ਲੱਗੇ
ਗੁਆਂਢੀਆਂ ਨੂੰ ਪੁੱਛ ਲਓ, ਗੁਆਂਢੀਆਂ ਨੂੰ ਪੁੱਛ ਲਓ ਫਿਰ।
ਹਾਂ।
ਸਰ ਠੀਕ ਹੈ, ਜੇਕਰ ਜੇਕਰ ਤੁਹਾਡੇ ਘਰ ਦੇ ਵਿੱਚ
ਇੱਕ ਸੌ ਬਾਰਾਂ ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਇੱਕ ਬੋਟਲ ਟੁੱਟੀ ਹੋਈ ਆ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ, ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਅਹ, ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਆ ਜ਼ਿਆਦਾ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈ।
ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਵੀ ਧਮਾਕਾ ਹੋਇਆ ਜੀ।
ਨਹੀਂ ਜੀ, ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਕੰਪ- ਜਦੋਂ ਮੈਂ ਆਇਆ, ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ। ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
ਇੱਕ ਸੌ ਬਾਰਾਂ ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਸਾਡੇ ਘਰ ਦੇ ਵਿੱਚ, ਕੋਈ ਇੱਦਾਂ ਦੀ ਆਈ ਸਾਹਮਣੇ ਗੱਲ?
ਨਹੀਂ ਨਹੀਂ ਨਹੀਂ, ਇੱਕ ਸੌ ਬਾਰਾਂ ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਤੇ ਆਪ ਤੋੜੀ ਇਹਨਾਂ ਨੇ ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ ਕਰਨਾ।
ਘਰ ਕਿਹਦਾ ਹੈਗਾ ਸਰ? ਘਰ ਕਿਹਦਾ, ਕੰਮ ਕੀ ਕਰਦੇ ਹੈਗੇ?
ਕਾਰੋਬਾਰ ਲੋਕਾਂ ਦਾ ਕਹਿਣਾ ਕਿ
ਟਰਾਂਸਪੋਰਟ ਦਾ ਕੰਮ ਕਰਦੇ ਆ। ਹੁਣ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ
ਸਰ, ਸੀਸੀਟੀਵੀ ਸਾਹਮਣੇ ਸੀਸੀਟੀਵੀ
ਸੀ ਖਾਲੀ ਬੋਤਲ
ਜਾਂ ਭਰੀ ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ ਵੱਡਾ ਧਮਾਕਾ ਹੋਇਆ?
ਨਹੀਂ ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ
ਫਿਰ ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ। ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀ ਦੇਖ ਰਹੇ ਹਾਂ ਜੀ, ਉਹ ਉਹ just part of investigation.
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ, ਅੱਜ ਤੁਸੀਂ ਕਹਿ ਰਹੇ ਹੋ ਵੀ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ ਨੜਿੰਨਵੇਂ ਪਰਸੈਂਟ ਟਰੇਸ ਨੇ।
ਜ਼ਿਕਰੇ ਖਾਸ ਹੈ ਕਿ ਪਰਿਵਾਰ ਦੇ ਮੁਤਾਬਕ ਸਾਡੇ ਘਰ ਦੇ ਵਿੱਚ ਉਹਨਾਂ ਨੇ ਆਖਿਆ ਹੈ ਕਿ ਕੋਈ ਧਮਾਕਾ ਤਾਂ ਨਹੀਂ ਹੋਇਆ, ਨਾ ਹੀ ਅਸੀਂ ਕਿਸੇ ਪੁਲਿਸ ਨੂੰ ਕੰਪਲੇਂਟ ਕੀਤੀ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਨੂੰ ਇੱਕ ਸੌ ਬਾਰਾਂ ਤੇ ਕਾਲ ਆਈ।